ਨਾਮ ਗੁਰਦੇਵ ਸਿੰਘ ਜੀ ਪਿੰਡ ਮੇਰਾ ਕਣੀਏ ਕੇ ਬੇਟ ਮੈਂ ਖੇਤ ਦੇ ਵਿੱਚ ਡੇਰਾ ਖੇਤ ਚ ਰਹੀ ਮਾਹੌਲ ਉਹ ਤੋਂ ਥੋੜਾ ਪਾਣੀ ਆ ਜਦੋਂ ਆਇਆ ਸ਼ਾਮ ਨੂੰ ਪਾਣੀ ਮਾਹੌਲ ਬਹੁਤ ਮਾੜਾ ਹੋ ਗਿਆ ਬਹੁਤ ਜ਼ਬਰਦਸਤ ਪਾਣੀ ਆਇਆ ਤੇ ਅਸੀਂ ਫਿਰ ਨਾ ਇੱਥੇ ਡੰਗਰ ਵੱਜੇ ਨੇ ਥੋੜਾ ਥੋੜਾ ਪਾਣੀ ਆ ਉੱਚੇ ਥਾਂ ਬੰਨਦਾ ਰਿਹਾ ਖੁਰਲੀ ਦੇ ਬੰਨ ਉੱਥੇ ਬੰਨ ਤੇ ਬੰਨ ਬਾਅਦ ਚ ਪਾਣੀ ਜਿਆਦਾ ਰਾਤ ਨੂੰ ਹੋ ਗਿਆ 11-12 ਵਜੇ ਕੁਝ ਡੰਗਰ ਮੈਂ ਟਰੈਕਟਰ ਨਾਲ ਬੱਦੇ ਉਹ ਸਮੇਂ ਖੁਰਲੀ ਨਾ ਬੱਦੇ ਖੁਰਲੀ ਚ ਡੰਗਰ ਵੜ ਗਏ ਉੱਚੀ ਤੇ ਉਹ ਵੜ ਗਏ ਤੇ ਆਖਿਆ ਉੱਚੇ ਥਾਂ ਹੋ ਗਏ ਉਹਦੇ ਤੋਂ ਉੱਚੇ ਜਾ ਗਿਆ ਉਹ ਵੇਖੋ ਦਰਖਤ ਇੱਥੇ ਪਾਣੀ ਆ ਗਿਆ ਟਰੈਕਟਰ ਦੀ ਛਧੜੀ ਤੇ ਉਹਨਾਂ ਦੇ ਫੇਰ ਔਖਿਆਂ ਸੋਂ ਕਿਤੇ ਖੁਰਲੀ ਵੱਧੀ ਸੀ ਲੱਕੜ ਦੀ ਲੰਬੜਦਾਰ ਦੇ ਡੇਰੇ ਖੜੀ ਆ ਉਹ ਧੂਕੇ ਲੱਗੇ ਗਾਈਆਂ ਵੱਡੀਆਂ ਰੱਥੇ ਵੱਡੇ ਨਹੀਂ ਹਾਂਜੀ ਉਹ ਵੱਡੇ ਦੇ ਯੋਰ ਹੋ ਗਿਆ ਮਰ ਗਈਆਂ ਤਿੰਨ ਮਤਲਬ ਜਿੰਨੇ ਵਾਪਸ ਨਹੀਂ ਗਈ ਤੇ ਫਿਰ ਡੰਗਰਾਂ ਤੋਂ ਰੱਥੇ ਵੱੜਦੇ ਨਹੀਂ ਆਖਿਆ ਵੀ ਸਾਨੂੰ ਨਾ ਹੁਣ ਰੋੜ ਦੇ ਮਰ ਗਏ ਡੰਗਰ ਇਹ ਉਹਨਾਂ ਦੇ ਫੇਰ ਰੱਸੇ ਵੱਢਦੇ ਸੂਣ ਵਾਲੀਆਂ ਮੱਝਾਂ ਕਿੰਨੇ ਸੀ ਉਹ ਤਿੰਨ ਮੱਝਾਂ ਮਰੀਆਂ ਜੀ ਉਸੇ ਜੀ ਹਾਂ ਜੀ ਇਹ ਡੰਗਰ ਦੇ ਸੱਪ ਪੰਜ ਛੇ ਤਿੰਨ ਮਰੀਆਂ ਤੇ 3000 ਰੁੜ ਗਈਆਂ 100 ਵਾਲਾ ਜਾਵੜੀਆਂ 100 ਵਾਲਾ ਜਾਵੜੀਆਂ ਉੱਤੇ ਰਾਤ ਸਿਕ ਕੋਈ ਫੜ ਕੇ ਆਂਦੀ ਚੌਕੀ ਤੋਂ ਉਹਨੇ ਆ ਦੱਸਿਆ ਵੀ ਪਿੰਡ ਲੈ ਗਏ ਜੀ ਤਾ ਦੂ ਮੱਝਾਂ ਢੱਡੀਆਂ ਆਣ ਕੇ ਇਹਦੇ ਘਰ ਆਖਿਆ ਵੀ ਮੱਝਾਂ ਤੇਰੇ ਆल्या ਰਾਤ ਦਾ ਟਾਈਮ ਆ ਦਿਨ ਦੁਬਾ ਇੱਥੇ ਪਾਣੀ ਬੜਾ ਲੰਗ ਨਹੀਂ ਸਕਵੇ ਤੇ ਆਂਦਾ ਤੇਰੀਆਂ ਤੂੰ ਲੈ ਜੀ ਮੈਂ ਹਾਂ ਚੰਗਾ ਸਵੇਰੇ ਲੈ ਜਾਗੇ ਵਿਜੀਟ ਟਾਈਮ ਤੇ ਹੀ ਗਏ ਦੂਜੇ ਦਿਨ ਆਂਦਾ ਹੈ ਤੇ ਡੀਸੀ ਵੀ ਨਹੀਂ ਦੇ ਸਕ ਖੋਲ ਸਕਦਾ ਤੇ ਮੈਂ ਮੈਂ ਤਾਂ ਦੇ ਦੇ ਯਾਰ ਮਾਝ ਸੂਣ ਵਾਲੀ ਪੱਠੇ ਪੁੱਠੇ ਪਾਵਾਂਗੇ ਨਹੀਂ ਇੱਥੇ ਤੇ ਭੁੱਖੀਆਂ ਬੱਜੀ ਇਹ ਆਂਦਾ ਵਰਕਾ ਪਾੜਦੇ ਆਹਨ ਦੇਖੀ ਹਾਂਜੀ ਉੱਥੇ ਮੀਟ ਸ਼ੀਟ ਖਾਂਦਾ ਹੀ ਭਈ ਬੂਇਆ ਸਾਰੇ ਵੱਲ ਕੀਤੇ ਮੈਂ ਕੱਲਾ ਬੰਦਾ ਮੈਨੂੰ ਲੰਬੜਦਾਰ ਨੇ ਆਖਿਆ ਭੀ ਕੱਲਾ ਨਾ ਲੜੀ ਮੈਂ ਆਵਾਂਗੇ ਤਾਂ ਫੈਸਲਾ ਕਰਾਂਗੇ ਜਾ ਕੇ ਇਹਨਾਂ ਆਖਿਆ ਉਹਦੇ ਗੇੜੀਆਂ ਮੱਝਾਂ ਇਹ ਦਿਨ ਲਾਲਚੀ ਹੋ ਗਏ ਲਾਲਚੀ ਹੋ ਗਏ ਜੀ ਧੱਕੇ ਧੱਕੀ ਹੋ ਗਏ ਸਾਨੂੰ ਗਲਥੇ ਮਾਰੇ ਜਨਾਨੀ ਦੇ ਦੋ ਡੰਡੇ ਮੇਰੇ ਬਾਸ ਤੇ ਆਣ ਕੇ ਚਲੋ ਮੈਂ ਉਹ ਕਿਸੇ ਵੀ ਕਿਆ ਡੰਡੇ ਮਾਰ ਕੇ ਡਿੱਗ ਪਈ ਆ ਇੱਟਾਂ ਦੇ ਉੱਤੇ ਮੂੰਹ ਪਰਨੇ ਆ ਆਪੇ ਮੱਥਾ ਪਾੜ ਗਿਆ ਦਾ ਜੀਤਾ ਅੰਦਰੋਂ ਦਾਤਰ ਕੱਢ ਕੇ ਲਿਆ ਉਹ ਮੁੰਡੇ ਪ੍ਰਭਜੋਦ ਨੂੰ ਮਾਰਨ ਲੱਗਾ ਅਸੀਂ ਉਹ ਉਹਨੇ ਫੜ ਲਿਆ ਫੜ ਲਿਆ ਡਾਕੇ ਤੇ ਖੋਲਿਆ ਕੋਈ ਅਸੀਂ ਦਾਤਰ ਨਹੀਂ ਮਾਰਿਆ ਕੁਝ ਨਹੀਂ ਕੀਤਾ ਕਿਸੇ ਨੂੰ ਛੱਟ ਨਹੀਂ ਲਾਈ ਇਥੋਂ ਤੇ ਆਪੇ ਚੀਚੀ ਵੱਡੀ ਫਰਦਾ ਤੇ ਉਹ ਸਾਡੇ ਕੋ ਕੋਈ ਛੱਟ ਨਹੀਂ ਜੇ ਲਗੀ ਨਹੀਂ ਤੇ ਬਾਹ ਅਗੇ ਦੀ ਵੱਡੀ ਆ ਢੋਕੇ ਜਾ ਕੇ ਦਲੀ ਹੀ ਆ ਇਹ ਹੱਥ ਨਾਲ ਬੰਨ ਕੇ ਦਾਤਰੀ ਤੇ ਪੱਠੇ ਵੱਡਦਾ ਤੇ ਆਪ ਜਾ ਕੇ ਇਹਨੇ ਕੰਮ ਕੀਤਾ ਆ ساری ਕੁਛ ਵੀ ਕੀ ਕੰਮ ਕੀਤਾ ਜੀ ਇਹ ਜੀ ਇਹਨੇ ਹੱਥ ਵੱਡਿਆ ਉੱਥੇ ਜਾ ਕੇ ਚੀਚੀ ਵੱਡੀ ਚੀਚੀ ਵੱਡ ਕੇ ਤੇ ਉਹ ਸ਼ਬਜ਼ਾ ਬਣਾਈ ਜਾਂ ਸਾਡੇ ਨੂੰ ਨਿਜਾਇਜ਼ ਪਰਚਾ ਨਿਜਾਇਜ਼ ਪਰਚਾ ਬਣਾਇਆ ਅਸੀਂ ਸਰਕਾਰ ਕੋਲ ਮੰਗ ਕਰਦੇ ਆ ਸਾਡਾ ਫੈਸਲਾ ਕੀਤਾ ਜਾਏ ਇਹਨਕਵਰੀ ਕੀਤੀ ਜਾਏ ਜੀ ਕਿੰਨੇ ਦਿਨ ਮੈਂ ਜੂਸੀ ਘਰ ਚ ਜਦੋਂ ਮੈਂ ਮੈਂ ਤੇ ਮੇਰੀ ਫੈਮਿਲੀ ਸੀ ਉਹ ਪਿੱਛੀ ਆ ਅਸੀਂ ਛਤੜੀ ਤੇ ਰਹੇ ਅਸੀਂ ਮੇਰੇ ਘਰ ਸੀ ਹਾਂ ਕਿੰਨੇ ਦਿਨ ਕਿੰਨੇ ਦਿਨ ਰਹੇ ਦੋ ਦਿਨ ਉਹ ਰਾਤਾਂ ਹਾਂਜੀ ਉਹ ਰਾਤਾਂ ਰਹੇ ਆ ਤੇ ਜੇ ਉੱਥੇ ਦੇ ਨਹੀਂ ਉਤਰੇ ਆ ਜਦੋਂ ਪਾਣੀ ਖੇਤਿਆਂ ਮਰ ਜਾਨ ਕੇ ਕੋਈ ਕੋਈ ਵੀ ਪ੍ਰਸ਼ਾਸਨਿਕ ਅਧਿਕਾਰੀ ਤੁਹਾਨੂੰ ਬਚਾਉਣੀ ਕੋਈ ਹੰਕਾਰੀ ਦੇ ਇਧਰ ਨੂੰ ਕੋਈ ਮੂੰਹ ਨਹੀਂ ਜੀ ਕਰ ਸਕਦਾ ਯਾਰ ਯਾਰ ਫੁੱਟ ਪਾਣੀ ਓਥੇ 12-15 ਫੁੱਟ ਜਿਗਲਾਸ ਚ ਪਾਣੀ ਆ ਥੜਾ ਉੱਚੀ ਜ਼ਮੀਨ ਨੂੰ ਇਥੇ ਹੀ ਪਾਣੀ ਹੋ ਗਿਆ 6 ਫੁੱਟ 7 ਫੁੱਟ ਹਾਂਜੀ ਇੱਥੇ ਕਿਸੇ ਦੀ ਜ਼ਰੂਰਤ ਨਹੀਂ ਹੁੰਦੀ ਤੇ ਨਾ ਆਈ ਸਕੇ ਸੀ ਨਹੀਂ ਕੀਤਾ ਜੀ ਇਹ ਨੰਬਰਦਾਰ ਗਿਆ ਤੇ ਆਂਦਾ ਵੀ ਲੈ ਲਓ ਖੋਲ ਲਓ ਤੇ ਉਹ ਭੱਜ ਗਏ ਫੌਜ ਨਾਲ ਫੌਜ ਨੂੰ ਲਾਇਆ ਸਾਡੇ ਉੱਤੇ ਉਹ ਮਾਤਾ ਨੂੰ ਛੱਡ ਲਾਇਆ ਅਸੀਂ ਨਹੀਂ ਲਾਈ ਅਸੀਂ ਆਪਣੀਆਂ ਮੱਜਾਂ ਲੈ ਕੇ ਆ ਗਏ ਅਸੀਂ ਕਿਸੇ ਪਾਸੇ ਗਏ ਹੀ ਨਹੀਂ ਗਏ ਹਾਂਜੀ ਇਹ ਭੱਜ ਕੇ ਚਲੇ ਗਏ ਸਾਡੂ ਦੇ ਭੰਸਾ ਨਹੀਂ ਸਾਹੀ ਕੀ ਕਰਨ ਜਾਣਾ ਸਾਡੇ ਨਗਰ ਆ ਗਏ ਸਾਡੂ ਅਸੀਂ ਥਾੜੇ ਨਹੀਂ ਜਾਣ ਪਿਆ ਸਾਨੂੰ ਇਹ ਚਲੇ ਗਏ ਇਹਨਾਂ ਬਣਾਈਆਂ ਛੱਬੀਆਂ ਸਾਡੇ ਤੇ ਜਾ ਕੇ ਕੀ ਮੰਗ ਕਰਦੇ ਆਪਾਂ ਪ੍ਰਸ਼ਾਸਨ ਨੂੰ ਅਸੀਂ ਇਹ ਮੰਗ ਕਰ ਰਹੇ ਆ ਇਨਸਾਫ ਹੋਣਾ ਚਾਹੀਦਾ ਇੱਥੇ ਆ ਕੇ ਇਹਨਾਂ ਦਾ ਕਰਦੇ ਹਨ ਕਵਰੀ ਐਸਐਸਪੀ ਜਿਹੜਾ ਐਸਐਸਪੀ ਨੂੰ ਅਸੀਂ ਬੇਨਤੀ ਕਰਦੇ ਆ ਉਹ ਉੱਚ ਅਧਿਕਾਰ ਜਨ ਨੂੰ ਹੱਥ ਜੋੜ ਕੇ ਸਾਡਾ ਫੈਸਲਾ ਕੀਤਾ ਜੇ ਤੁਹਾਡਾ ਨੁਕਸਾਨ ਵੀ ਬਹੁਤ ਹੋਇਆ ਹੈ ਨੁਕਸਾਨ ਸਾਡਾ ਜਥੇਬੰਦੀ ਤੁਹਾਡੇ ਕੋਲ ਜਾਂ ਕੋਈ ਸਰਕਾਰ ਦਾ ਅਧਿਕਾਰੀ ਜਥੇਬੰਦੀਆਂ ਬਹੁਤ ਆਈਆਂ ਨੇ ਜੀ ਉਹ ਜਥੇਬੰਦੀਆਂ ਜੀ ਪਿੰਡ ਚ ਚੱਲੀ ਜਾਂਦੀਆਂ ਡੇਰਿਆਂ ਤੇ ਨਹੀਂ ਅਜੇ ਆ ਸਕੀਆਂ ਪਾਣੀ ਕਾਰਨ ਹੋਣ ਉਹ ਆਉਂਦੀਆਂ ਨਹੀਂ ਅਜੇ ਤੱਕ ਨਹੀਂ ਵਿਚਾਰਿਆ ਕੋਈ ਪੁੱਜਿਆ ਗਿਆ ਕੋਈ ਲੋੜ ਮੰਗ ਹੈ ਜੀ ਹੁਣ ਅਸੀਂ ਨਹੀਂ ਕੋਈ ਲੋੜ ਮੰਗ ਹੁਣ ਇਹ ਤੇ ਗਵਰਨਮੈਂਟ ਨੂੰ ਦੇਖ ਲਓ ਖਰਾਬਾ ਹੋਇਆ ਹਸਲਾਂ ਦਾ ਕੋਠਿਆਂ ਦਾ ਸਭ ਨੁਕਸਾਨ ਹੋ ਗਿਆ ਤੇ ਕੋਈ ਸ਼ਾਇਦ ਬਚੀ ਨਹੀਂ ਕਰ ਜੇ ਕੁਛ ਜਿਹੜੇ ਮਰੇ ਕਾਫੀ ਮਹਿੰਗੇ ਹੋਣਗੇ ਨਾ ਹਾਂਜੀ ਹਾਂਜੀ ਲੱਖ ਲੱਖ ਡੇਡ ਡੇਡ ਲੱਖ ਦੇ ਡੰਗਰ ਜੀ ਹਾਂਜੀ ਉਹ ਮੱਝ ਇੱਕ ਬੱਜੀ ਆ ਉਹਨਾਂ ਦੇ ਨਾਲ ਦੀ ਇਹ ਉਹਨਾਂ ਦੀ ਛੋਟੀ ਆ ਹਾਂਜੀ ਇਹ ਮਹਿੰਗੇ ਮੁੱਲ ਦੇ ਡੰਗਰ ਹੀ نسل ਦੇ ਡੰਗਰ ਦੇ ਸੌਣ ਵਾਲੀਆਂ ਇੱਕ ਮਹੀਨੇ ਨੂੰ ਡੇਢ ਨੂੰ ਇੱਥੇ ਤੱਕ ਸੌਣ ਵਾਲੇ ਕਗੇ। ਵੈਰੀ ਗੁਰ ਹਰ ਸਾਹਿਬ ਜੀ ਵਾਹਿਗੁਰੂ ਜੀ ਦੇ ਪਤੇ। ਮੈਂ ਇਸਤਨਾਤ ਸਿੰਘ ਬਟੂ ਪਿੰਡ ਕਣੀ ਕੀ ਬੇਟੇ ਲੰਬੜਦਾਰ। ਇਹ ਇਹਨਾਂ ਦੇ ਮੈਨੂੰ ਇਹਦੇ ਬੇਟਾ ਮੇਰਾ ਨਾਮ ਡਰਾਈਵਰੀ ਕਰਦਾ। ਇਹਨੂੰ ਅਸੀਂ ਛੋਟੇ ਨਾਜ ਕਾਲੂ ਕਹਿੰਦੇ ਆ। ਨਾਂ ਇਹਦਾ ਗੁਰਦੇਵ ਸਿੰਘ ਆ। ਤੇ ਉਹਨੇ ਮੈਨੂੰ ਦੱਸਿਆ ਕਿ ਸੁਭਾ ਸਾਡੀਆਂ ਮੱਜਾਂ ਇਤਨਾ ਰੁੜ ਗਈਆਂ ਨੇ ਤੇ ਇਤਨਾ ਗੇਫੋ ਲਬਨ ਸੰਪਤਾਂ ਲੱਗ ਗਿਆ ਚਲੋ ਉੱਥੇ ਪਾਹ ਪਾਣੀ ਗੁੜੀ ਲਾਦਦੇ ਰਹੇ ਜਿਤਨਾ ਜੋ ਵੀ ਕਰਨਾ ਹੋਇਆ ਤੇ ਪਿੰਡ ਇਹ ਗਿਆ ਪਹਿਲੋ ਜਦੋਂ ਮਜਾਂ ਨੇ ਲੈ ਕੇ ਆਉਂਦੀਆਂ ਤੇ ਇਹਨੇ ਇੱਕ ਮੱਝ ਆਪਣੀ ਪਹਿਲੋ ਕਸੌਣ ਨੂੰ ਲੈ ਕੇ ਆਂਦੀ ਉਹਨੇ ਅੱਖ ਵੀ ਮੱਝਾਂ ਜੀਤੇ ਨੇ ਖੜੀਆਂ ਨੇ ਕਹਿੰਦੇ ਕੋਈ ਨਹੀਂ ਜੀਤਾ ਕਰਦੇ ਬੰਦਾ ਵੇਖ ਰਾਂਗੇ ਤੇ ਇਹ ਜਦੋਂ ਜੀਤੇ ਕੋ ਗਏ ਤੇ ਉਹਨੇ ਕਿਹਾ ਪਹਿਲੇ ਲੈ ਜਾਓ ਪਾ ਮੱਝਾਂ ਤੁਹਾਡੀਆਂ ਤੁਸੀਂ ਲੈ ਜਾਓ ਤੇ ਦੋ ਦਿਨ ਛੱਡ ਕੇ ਵੀਰਗੇ ਇਹੋ ਕਹਿੰਦੇ ਨਹੀਂ ਕੋਈ ਮੱਜਾ ਮੁੱਜਾ ਤੁਹਾਡੀ ਆਣੀਆਂ ਗੀਆਂ ਇਹ ਫਰਾ ਉਹਦੀਆਂ ਮੱਜਾਂ ਨੇ ਇਹਦੀਆਂ ਮੱਜਾਂ ਨੇ ਰੁੜ ਕੇ ਪਿੱਛੋਂ ਆਈਆਂ ਜਾਂ ਰੁੜ ਕੇ ਫਾਈਆਂ ਜਿਹੜਾ ਫੜਲੇ ਫੜਲੇ ਫਿਰ ਨਾ ਚਲੋ ਮੈਨੂੰ ਫੋਨ ਫਾਨ ਕੀਤਾ ਮੈਨੂੰ ਸੁਣਾ ਚੱਲਿਆ ਤੇ ਮੈਂ ਪਰੋਂ ਆਇਆ ਮੈਂ ਪਰ ਆਣ ਕੇ ਤੇ ਮੈਂ ਉਹਨਾਂ ਨੂੰ ਕਿਹਾ ਬੈਜੋ ਮੱਜੀਆਂ ਤੇ ਬੈਠੇ ਆਂ ਅਹੀਂ ਤੇ ਦੋ ਮੈਂ ਆ ਮੇਰ ਨਾਲ ਮੇਰਾ ਨੌਕਰ ਆ ਤੇ ਇਹ ਆ ਨਾਲ ਆ ਤੇ ਦਾ ਬੇਟਾ ਆ ਇੰਚਰ ਜਣੇ ਆਹੀਂ ਤੇ ਇਹ ਮਨ ਜਿਹਦੇ ਬਹਿ ਗਏ ਆ ਤੇ ਮੈਂ ਕਿਹਾ ਵੀ ਕਰੋ ਜਿਹੜੀ ਗੱਲ ਕਰਨੀ ਏ ਉਹ ਵੀ ਬਹਿ ਗਏ ਨੇ ਮੈਂ ਵੀ ਉਹ ਡੰਗਰਾਂ ਦੀ ਗੱਲ ਆ ਕਿ ਡੰਗਰ ਉੜ ਕੇ ਆਏ ਉਹਨਾਂ ਦੀ ਗੱਲ ਇਹਦਾ ਜਿਹੜਾ ਵੱਡਾ ਬੇਟਾ ਆ ਵਿਦਿਆਸਾਗਰ ਉਹ ਕਹਿੰਦਾ ਵੀ ਕਿਹੜੇ ਡੰਗਰ ਇੱਕੋ ਤਾਂ ਮੁੱਠ ਕੇ ਕਹਿੰਦਾ ਤੇ ਇਹਦਾ ਬੇਟਾ ਕਹਿੰਦਾ ਵੀ ਜਿਹੜੇ ਸਾਡੇ ਡੰਗਰ ਨੇ ਹੋਰ ਕਿਹੜੇ ਡੰਗਰ ਨੇ ਉਹ ਕਹਿੰਦੇ ਇਹ ਤੇ ਡੰਗਰ ਕਹਿੰਦਾ ਡੀਸੀ ਨਹੀਂ ਲੈ ਸਕਦਾ ਇਹ ਉਹ ਅਜੀਬ ਫਰੰਡ ਨੂੰ ਹਵਾ ਪਤਾ ਨਹੀਂ ਕਿਹੜੀ ਚੀਜ਼ ਹੈ ਜੀ ਇੱਕ ਮੈਂ ਸਰਕਾਰ ਕੋ ਇਹ ਕਰਦਾ ਮੰਗ ਵੀ ਉਹਦੇ ਅਕਾਊਂਟ ਚੈੱਕ ਕੀਤੇ ਜਾਣ ਉਹਦਾ ਸਾਰਾ ਕੁਝ ਚੈੱਕ ਜੀ ਉਹਦੇ ਅਕਾਊਂਟ ਚ ਇੰਨਾ ਪੈਸਾ ਆਉਂਦਾ ਕਿੱਥੋਂ ਬਸ ਮੈਨੂੰ ਇੰਨਾ ਕਿ ਮੈਂ ਬਾਲੀਆਂ ਗੱਲਾਂ ਕਰਨੀਆਂ ਨਹੀਂ ਨਹੀਂ ਤੁਸੀਂ ਪਿੰਡ ਦੇ ਇੱਕ ਮੋਦ ਪਰ ਆਜਿ ਮੈਂ ਤੁਹਾਡੇ ਮੈਂ ਪਿੰਡ ਦਾ ਨੰਬਰ ਨਹੀਂ ਆਖੀ ਕਿ ਲੱਗੇ ਉਹ ਤੇ ਇਹਨਾਂ ਦੇ ਡੰਡੇ ਮਾਰਦੇ ਰਹੇ ਜੇ ਮੈਂ ਛਡੂੰਦਾ ਰਹੇ ਡੰਡੇ ਮਾਰਦੇ ਤੇ ਉਹਨੇ ਮੈਨੂੰ ਸਗੋ ਕਹਿੰਦਾ ਵੀ ਜੋ ਤੂੰ ਇਹਨਾਂ ਦੇ ਨਾਲ ਆਇਆ ਜੋ ਕਰਨਾ ਕਰਨਾ ਉਹ ਜਿਹੜਾ ਕੋਈ ਪਰਚਾ ਆ ਕੀ ਮੰਗ ਕਰਦੇ ਤੇ ਪਰਚੇ ਉਹਨਾਂ ਛਬੀਆਂ ਕਰਾਈਆਂ ਜੀ ਛਬੀਆਂ ਦੀ ਝੂਠੀਆਂ ਨੇ ਤੇ ਮੈਂ ਸਰਕਾਰ ਨੂੰ ਮੰਗ ਕਰਦਾ ਐਸਐਸਪੀ ਸਾਹਿਬ ਨੂੰ ਮੰਗ ਕਰ ਮੰਗ ਕਰਦਾ ਵੀ ਇਹਦੀ ਅਨਕਵਾਜਾਂਚ ਹੋਣੀ ਚਾਹੀਦੀ ਐ ਇਨਕੁਆਰੀ ਹੋਣੀ ਚਾਹੀਦੀ ਬਸ ਇਹੋ ਹੀ ਸਾਨੂੰ ਸੰਦੇਸ਼ ਹੈ ਵੀ ਅਨਕੁਆਰੀ ਹੋਵੇ ਉਹ ਸਾਫ ਹੋ ਜਾਵੇ ਇਨਸਾਫ ਹੋਵੇ ਬਸ ਇਨਸਾਫ ਹੋਣਾ ਚਾਹੀਦਾ ਇਹ ਨਾ ਇਹਦਾ ਰਿਆ ਤਾਂ ਅੱਗੇ ਕੱਖ ਨੀਗਾ ਪੰਜ ਚਾਰ ਮੱਜਾਂ ਮਰ ਰੁੜਗੀਆਂ ਨੇ ਫਸਲ ਮਾਰੀ ਗਈ ਆ ਤੇ ਕੋਠੇ ਟਹਿ ਗਏ ਕੱਖ ਰਿਆ ਨੀਗਾ ਚਲੋ ਤੇ ਸਾਰੇ ਨਾਲ ਚਲੋ ਫੇਰ ਵੀ ਜਿਹਦੇ 5-7 ਡੰਗਰ ਡਰੇ ਪੰਜ ਛੇ ਡੰਗਰ ਡਰੇ ਇਹਨਾਂ ਕਟਿ-ਕਟੀਆਂ ਮਰ ਗੀਆਂ ਸਾਰੀਆਂ ਮਰਗੀਆਂ ਦੇ ਭਰਾ ਦੀਆਂ ਮਰਗੀਆਂ ਇਹਦੀਆਂ ਮਰਗੀਆਂ ਹਾਂਜੀ ਪਾਣੀ ਵੀ ਵਾਰ-ਵਾਰ ਸੀ ਕਿੰਨਾ ਨੁਕਸਾਨ ਹੋਇਆ ਬੜਾ ਨੁਕਸਾਨ ਹੋਇਆ ਡੰਗਰ ਡੰਗਰ ਕੀ ਡੰਗਰ ਨੁਕਸਾਨ ਹੋਇਆ ਡੰਗਰ ਰੁੜ ਗਏ ਤੇ ਇੱਕ ਮਰ ਮੁਰਗੇ ਸਾਰੇ ਇੱਕ ਗਾਂ ਹੀ ਤੇ ਇੱਕ ਮੱਝ ਹੀ ਤੇ ਇੱਕ ਗਾਂ ਹੀ ਸੂੰ ਵਾਲੀ ਹੀ ਮੱਝ ਵੀ ਸੂੰ ਵਾਲੀ ਹੀ ਦੋਵੇਂ ਰੁੜ ਗਏ ਤੂੰ ਬੋਤ ਤੂੰ ਫੇ ਤੂੰ ਆਪਣੇ ਜਾਨ ਕਿਦਾਂ ਬਚਾਈ ਆ ਅਈਓ ਪਾਣੀ ਹੈ ਜਿਹੜਾ ਚਾਂਡਿਆ ਸੀ ਤੇ ਅਸੀਂ ਆਪ ਚਲ ਗਏ ਸੀ ਤੇ ਡੰਗਰ ਇੱਥੇ ਹੀ ਸਾਰੇ ਮੰਗੇ ਹੋਏ ਵੀ ਇੱਕ ਮੇਰੀ ਗਾਂ ਜਿਹੜੀ ਰੜ ਗਈ ਆ ਤੇ ਇੱਕ ਮੱਝ ਮੇਰੇ ਸੂਣ ਵਾਲੇ ਦੋਵੇਂ ਡੰਗਰ ਤੇ ਇਸ ਕਰਕੇ ਹੀ ਉਹ ਫੇਰ ਅਸਿੱਲੇ ਸਭ ਇਹ ਤੇ ਇਸ ਕਰਕੇ ਨਾਰਵਿੰਦਰ ਕੋ ਕਣੀ ਜੇ ਬੇਟ ਜਦੋਂ ਰਾਵੀ ਦਰਿਆ ਵਿੱਚ ਪਾਣੀ ਆਇਆ ਉਦੋਂ ਕਿਵੇਂ ਦਾ ਮਾਹੌਲ ਸੀ ਕਿਵੇਂ ਤੁਸੀਂ ਬੱਚੇ ਬਹੁਤ ਡਰਾਵਣਾ ਮਾਹੌਲ ਸੀ ਪਾਣੀ ਦੇ ਵਿੱਚ ਛੱਲਾ ਪੈਂਦੀਆਂ ਸੀ ਪਾਣੀ ਪਾਣੀ ਚਾਰਚ ਫੇਰੇ ਸੀ ਜਦੋਂ ਵੇਖੀਦਾ ਸੀ ਤਾਂ ਉਦੋਂ ਅੱਖਾਂ ਨਿਗਾ ਪਾੜਦੀਆਂ ਇਹਨਾਂ ਪਾਣੀ ਸੀ ਸਿਰ ਚੱਕਰਾ ਜਾਂਦਾ ਸੀ ਫਿਰ ਅੱਖਾਂ ਬੰਦ ਕਰ ਲੈਂਦੀਆਂ ਸੀ ਕਿੰਨਾ ਕਾ ਘਰ ਚ ਪਾਣੀ ਕਾ ਡੁੱਬ ਗਿਆ ਘਰ ਪਾਣੀ ਆ ਉਹ ਬੂਏ ਤੀਕਰ ਪਾਣੀ ਜੇ ਉੱਥੋਂ ਦਾ ਅੰਦਰ ਪਾਣੀ ਪੂਰਾ ਫੁੱਲ ਭਰਿਆ ਹੀ ਫ੍ਰਿਜ ਤਰਦੀ ਪੱਖੇ ਤਰਦੇ ਹੀ ਬੈੱਡ ਤਰਦੇ ਹੀ ਦੋ ਬੈੱਡ ਇੱਥੇ ਕਮਰਿਆਂ ਦੇ ਵਿੱਚ ਥੱਲੇ ਆ ਗਏ ਉਹ ਸਾਰੇ ਸਾਡੇ ਟੁੱਟ ਗਏ ਸਮਾਨ ਸਾਡਾ ਸਾਰਾ ਗਲ ਗਿਆ ਕਿਵੇਂ ਬਚਾ ਕੀਤਾ ਤੁਸੀਂ ਬਚਾ ਕੀਤਾ ਹੀ ਟਰੈਕਟਰ ਦੇ ਉੱਤੇ ਚੜ ਕੇ ਟਰੈਕਟਰ ਦੀ ਛਤੜੀ ਦੇ ਉੱਤੇ ਰਹੇ ਦੋ ਰਾਤਾਂ ਦੋ ਦਿਨ ਭੁੱਖੇ ਪਾਣੇ ਭੁੱਖੇ ਪਾਣੇ ਨਾ ਕੋਈ ਪਾਣੀ ਨਾ ਕੋ ਖਾਣਾ ਨਾ ਕੁਝ ਕੋਈ ਕੀ ਕਮਰਾਂ ਦਾ ਸਾਡੇ ਡੰਗਰ ਆਪਣੇ ਮਰ ਗਏ ਰੁੜ ਕੇ ਲੱਜਾਂ ਹੀ ਸੋਣ ਵਾਲੀਆਂ ਅਸੀਂ ਖੜ ਚਾਰਦੇ ਦੇ ਤੇਲ ਚਾਰਦੇ ਦੇ ਅਸੀਂ ਵੀ ਸੇਵਾ ਕਰਦੇ ਹਾਂ ਦੁੱਧ ਵੇਚਾਂਗੇ ਲੋਡ ਕਰਾਂਗੇ ਆਪਣੇ ਘਰ ਦੇ ਜੱਟਾਂ ਦੇ ਤਾਂ ਰੋਜ਼ਗਾਰ ਹੀ ਹੋਆ ਸਾਡੀ ਤਾਂ ਵੀ ਆਸ ਮੁੱਕ ਗਈ ਕਿੰਨਾ ਕ ਨੁਕਸਾਨ ਹੋਇਆ ਤੁਹਾਡੇ ਸਾਡਾ ਨੁਕਸਾਨ ਸਾਰਾ ਘਰ ਦਾ ਕੋਈ ਚੀਜ਼ ਨਹੀਂ ਬਚੀ ਅਸੀਂ ਆ ਜਿਹੜੀ ਇੱਕ ਅੱਧੀ ਬਚੀ ਉਹ ਵੀ ਪਤਾ ਨਹੀਂ ਚੱਲਣੀ ਕਿ ਨਹੀਂ ਚੱਲਣੀ ਕਿਸੇ ਜਥੇਬੰਦੀ ਨਹੀਂ ਜਾਂ ਕੋ ਪ੍ਰਸ਼ਾਸਨ ਅਧਿਕਾਰੀ ਤੁਹਾਡੇ ਤੱਕ ਪਹੁੰਚਣ ਤੱਕ ਕੋਈ ਨਹੀਂ ਅਜੇ ਇੱਥੇ ਡੇਰੇ ਤੇ ਨਹੀਂ ਆਇਆ ਹੁੰਦੇ ਰਹੇ ਪਿੰਡ ਫਿਰ ਕੇ ਚੱਲ ਜਾਂਦੇ ਰਹੇ ਨੇ ਦੇਰਿਆਂ ਤੇ ਨੰਗਾ ਹੀ ਨਹੀਂ ਤੁਹਾਨੂੰ ਪਤਾ ਹੀ ਅੱਜ ਤੁਸੀਂ ਨੰਗ ਕੇ ਆਏ ਕਿਦਾਂ ਨੰਗ ਕੇ ਆਏ ਕੱਲ ਦੀ ਜੇ ਅਸੀਂ ਕੀ ਲੱਗੀਏ ਕੱਲ ਦਾ ਨੰਗਾ ਬਣਾਉਣ ਦਾ ਮੜਾ ਮੋਟਾ ਹੁਣ ਭਾਈ ਕੋਈ ਪਹੁੰਚਿਆ ਜੇ ਤੱਕ ਨਹੀਂ ਪਹੁੰਚਿਆ ਕੋਈ ਜਦ ਕਿ ਡੰਗਰੇ ਜਿਵੇਂ ਭੁੱਖੇ ਤਾਂ ਕੋਈ ਪਸ਼ੂ ਵਿਚਾਰਾ ਵਗੈਰਾ ਨਹੀਂ ਬਜਿਆ ਨਾ ਟੂੜੀ ਟਾੜੀ ਕੁਛ ਨਹੀਂ ਬਜਿਆ ਕੋਈ ਚਾਰਾ ਨਹੀਂ ਬਜਿਆ ਸੀਟ ਥੋੜੀ ਜੀ ਮਿਲੀ ਸੀ ਉਹ ਗਤਾਵਾ ਕਰਦਾ ਕਰਦੀ ਵੀ ਖਾ ਟੂੜੀ ਟਾੜੀ ਆ ਇੱਥੇ ਹੈ ਥੋੜੀ ਜੀ ਉਹ ਪਾਪੂ ਕੀ ਮੰਗ ਕਰਦੇ ਕੋਈ ਅਸੀਂ ਮੰਗ ਕਰਦੇ ਸਾਡਾ ਜਿੰਨਾ ਘਰ ਦਾ ਸਮਾਨ ਟੁੱਟ ਭੱਜ ਹੋਈ ਸਾਨੂੰ ਘਰ ਝੱਠਿਆਂ ਨੂੰ ਥੋੜਾ ਬੋਧ ਮਿਲ ਜਾਵੇ ਤੇ ਚਲੋ ਅਸੀਂ ਬਣਾ ਸਕੀਏ ਫਿਰ ਨੁਕਸਾਨ ਬਹੁਤ ਹੋਇਆ ਫਸਲਾਂ ਦਾ ਰਾਬ ਹੋਈਆਂ ਸਾਰਿਆਂ ਦੇ ਨਾਲ ਹੀ ਜਿਹੜੇ ਦੰਗਰ ਰੋੜਿਆ ਨਾ ਇਹ ਸਾਨੂੰ ਅਖਰੀ ਮਾਰ ਪਈ ਇਹਨਾਂ ਦੰਗਰ ਰੋੜੇ ਦੋ ਗਾਵਾਂ ਹੀ ਇੱਕ ਗੈੜ ਹੀ ਇੱਕ ਮੱਝ ਸੀਗੀ ਛੋਟੇ ਛੋਟੇ ਜਵਾਗ ਹਨ ਤੈਨੂੰ ਤੇ ਉਹਨਾਂ ਚ ਕੋਈ ਨਹੀਂ ਬਚਿਆ ਆਪ ਹੀ ਨਿਕਲਣੋ ਗਏ ਮਹਾ ਗਏ ਆ ਬਾਪਾ ਤੇ ਇਸ ਤੋਂ ਮੌਕੇ ਤੇ ਮਜੂਰ ਸੀ ਉਹਨਾਂ ਹਾਂਜੀ ਕੋਈ ਇੱਥੇ ਹੀ ਮੌਕੇ ਤੇ ਭਾਲ ਕੀਤੀ ਫਿਰ ਨਹੀਂ ਸਾਡੇ ਹੁੰਦੇ ਹਨ ਰਸੇ ਉੱਲੇ ਦੇ ਪੇ ਵੇਖਿਆ ਵੀ ਨਹੀਂ ਬਚਲੇ ਕਿਉਂਕਿ ਇੰਨਾ ਥਾਵਾਂ ਤੇ ਜਾਰ-ਜਾਰਾ ਫੁੱਟ ਪਾਣੀ ਹੋ ਗਿਆ ਤੇ ਪੈਲੀਆਂ ਜੀ ਤੁਸੀਂ ਹਿਸਾਬ ਲਓ ਕਿੰਨਾ ਹੋ ਗਿਆ ਚੜਦੇ ਪਾਣੀ ਜੀ ਫਿਰ ਇਹਨਾਂ ਨੂੰ ਪਤਾ ਲੱਗਿਆ ਸੀ ਕਿ ਹੁਣ ਬਚਾ ਕੋਈ ਨਹੀਂ ਹੁਣ ਆਪਣੀ ਆਪਣੀ ਜਾਨ ਪਜਾਈ ਹੁਣ ਪਸ਼ੂ ਦੇ ਇੱਕ ਤੇ ਲੱਗ ਜਣਾ ਲੱਗ ਜਣਾ ਹਾਂ ਹਾਂਜੀ ਲੱਭਦੇ ਰਹੇ ਹੁਣ ਪਤਾ ਲੱਗਾ ਵੀ ਮਰ ਗਏ ਬਹੁਤ ਪਸ਼ੂ ਮਰੇ ਆ ਪਿਛੂ ਵੀ ਮਰੇ ਬੜੇ ਆਏ ਜੱਥੇ ਬੰਦੀਆਂ ਮੌਤ ਆ ਰਹੀਆਂ ਨੇ ਹਾਂਜੀ ਜੇ ਤੁਹਾਡੇ ਮਨ ਇਧਰ ਲੈ ਤੱਕ ਆਇਆ ਕੋ ਪਹੁੰਚਿਆ ਸਾਡੇ ਤੱਕ ਨਹੀਂ ਸਾਡੇ ਤੱਕ ਕੋਈ ਸੰਪਰਕ ਨਹੀਂ ਹੋ ਸਕਿਆ ਕਿਉਂਕਿ ਰਾਹ ਬਹੁਤ ਮਾੜੇ ਹੋ ਗਿਆ ਕਈਆਂ ਥਾਂ ਤੋਂ ਪਾੜ ਪੈ ਗਿਆ ਹੁਣ ਦੇ ਹੀ ਸੰਗਤ ਲੱਗੀ ਆ ਬੰਦੇ ਆ ਹੁਣ ਕਰਦਾ ਕਿ ਜਰਾ ਵੀ ਬਹੁਤ ਔਖਾ ਹੋਣਗੇ ਅੱਗੇ ਦੂਦੂ ਦੇ ਕੇ ਜਰਾ ਬਿਲਕੁਲ ਜੀ ਬਿਲਕੁਲ ਬਹੁਤਾ ਕੋਈ ਲੰਮੇਟ ਨਹੀਂ ਮਹਾ ਟਾਈਮ ਪਾਸੀ ਇਹ ਮੈਂ ਕਰਦੇ ਪ੍ਰਸ਼ਾਸਨ ਤੋਂ ਜਾ ਸਕਦਾ ਜਿ세 ਬੰਦੇ ਆ ਇਹ ਆ ਨੇ ਵੀ ਸਾਡੀ ਕੋ ਮਦਦ ਹੋਣੀ ਚਾਹੀਦੀ ਆ ਜੋ ਸੱਚ ਹੈ ਇਹ ਉਹ ਤੁਹਾਡੇ ਸਾਹਮਣੇ ਤੋਂ ਵੇਖ ਲਈ ਆ ਇਹ ਬਣਿਆ ਸੀ ਉਸਾ ਖੁਰਲੀ ਬਣੀ ਪੱਕੀ ਖੁਰਲੀ ਬਣੀ ਉੱਥੇ ਹੰਡਗਰ ਵੱਜੇ ਇੱਕ ਲੱਕੜ ਦੀ ਖੁਰਲੀ ਲਿਆ ਕੇ ਰੱਖੀ ਹੋੜ ਗਈ ਆ ਉਹਦੇ ਨਾਲ ਡੰਗਰ ਬੜੇ ਪਿਆਰੇ ਹਣ ਬੜੇ ਰੀਜਨ ਰੱਖਿਆ ਜੋ ਇੱਕ ਦੋ ਦਿਨ ਤੇ ਬੜੀ ਪਰੇਸ਼ਾਨੀ ਰਹੀ ਫਿਰ ਸੱਜਣਾ ਮਿੱਤਰਾਂ ਨੇ ਉਹਨਾਂ ਦਾ ਧੰਨਵਾਦ ਜਿਨ੍ਹਾਂ ਨੇ ਹੌਸਲਾ ਦਿੱਤਾ ਵੀ ਤਗੜੇ ਹੋ ਕੋਈ ਗੱਲ ਫੈਸਲਾ ਉਹ ਜੂਗਾ ਸਭ ਕੁਝ